ਯਾਰ, ਇਸ ਵਾਰ ਤਾਂ ਝਾੜ ਬਹੁਤ ਹੀ ਥੋੜ੍ਹਾ ਨਿਕਲਿਆ। ਚੱਲ ਕੋਈ ਨਹੀਂ, ਰੱਬ ਬਹੁਤਾ ਦੇਊਗਾ। ਆਹ ਦੇਖ, ਵਿਚਾਰਾ ਸਿੱਟੇ ਚੁੱਕਦਾ ਫਿਰਦਾ ਗਰਮੀ 'ਚ।
ਬਾਈ ਜੀ।
ਹਾਂ ਬਈ।
ਆ ਥੋੜ੍ਹੀ ਜਿਹੀ ਕਣਕ ਪਾ ਦਿੰਦੇ, ਭਲਾ ਹੋਊਗਾ ਤੁਹਾਡਾ।
ਚੱਲ ਮੇਰਾ ਸਾਰੀ ਜੋ ਸਾਰਾ ਸਾਲ, ਇਹਨੂੰ ਵਿਚਾਰੇ ਨੂੰ ਥੋੜ੍ਹੀ ਕਣਕ ਪਾ ਦਾਂ, ਦੁਆਵਾਂ ਹੀ ਦੇਊਗਾ। ਚੱਲ ਆ ਜਾ ਬਈ।
ਇਹ ਭੁੱਖ ਵੀ ਕੈਸੀ ਚੀਜ਼ ਰੱਬਾ, ਨੂੰ ਪੜਨੇ ਪਾ ਦਿੰਦੀ, ਜੇ ਆ ਜਾਵੇ ਕਿਤੇ ਆਈ ਤੇ ਰਾਜੇ ਤੋਂ ਭੀਖ
ਆ ਜਾ, ਆ ਜਾ। ਆ ਜਾ, ਆ ਜਾ ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ, ਪਾ ਦਿਓ ਥੋੜ੍ਹੀ।
ਕੋਈ ਗੱਲ ਨਹੀਂ ਵੀਰੇ, ਇਹਨੂੰ ਛੱਡ, ਆ ਲੈ ਜਾ, ਖੁਸ਼ ਰਹਿ ਬਸ।
ਹੈਂ?
ਕੋਈ ਗੱਲ ਨਹੀਂ।
ਦਾ ਤੇ ਮੁੱਕਦਾ ਮੁੱਕ ਜਾਂਦਾ, ਪਰ ਮੁੱਕਦੀਆਂ ਨਾ ਕਦੇ ਲੋੜਾਂ।
ਜਾ ਬਈ, ਮੌਜਾਂ ਮਾਣ।
ਬਹੁਤ ਧੰਨਵਾਦ ਵੀਰੇ।
ਕੋਈ ਨਾ ਵੀਰੇ, ਲੈ ਜਾ।
ਬਹੁਤਾ ਦੇਵੇ ਬਈ ਰੱਬ ਤੁਹਾਨੂੰ।
ਦਿੰਦੀ ਆ ਚੋਟੀ ਦਾ, ਜੇ ਢਿੱਡ ਨਾ ਹੋਵੇ।
ਲੈ ਵੀ ਬਣ ਗਿਆ ਕੰਮ ਅੱਜ ਤਾਂ। ਅੱਜ ਪੀਨੇ ਆ ਕਿਤੋਂ ਚੰਗੀ ਤੇ ਮਹਿੰਗੀ ਜਿਹੀ ਬੋਤਲ ਲੈ ਕੇ।